Thank you guys. We're on a mission ਕਿ ਆਪਾਂ ਚੇਂਜ ਕਰ ਰਹੇ ਹਾਂ, so thank you so much ਤੇ ਤੁਹਾਡਾ ਵੀ ਬਹੁਤ ਜ਼ਿਆਦਾ thank you. ਤੇ ਇੰਨੇ ਅਮੇਜ਼ਿੰਗ ਬੱਚੇ ਹੈ ਜੋ ਸਾਡੇ ਨਾਲ ਪਹਿਲਾਂ ਹੀ ਜੁੜ ਚੁੱਕੇ ਹੈ। ਸਾਡੀ ਟੀਮ ਬਹੁਤ ਵਧੀਆ ਹੈ ਤੇ ਅਸੀਂ ਕਹਿੰਦੇ ਹਾਂ ਆਸੇ ਪਾਸੇ ਦੇ ਪਿੰਡਾਂ ਦੇ ਬੱਚਿਆਂ ਨੂੰ ਹੋਰ ਸਾਡੇ ਨਾਲ ਆਓ, ਜੁੜੋ ਤੇ ਆਪਾਂ ਚੇਂਜ ਲੈ ਕੇ ਆਈਏ ਪੰਜਾਬ ਵਿੱਚ ਤੇ ਬਾਹਰ ਨਾ ਜਾਈਏ, ਬਾਹਰ ਜਾ ਕੇ ਰੁਲੀਏ ਨਾ। ਜਿਵੇਂ ਕਿ ਪੰਜਾਬ ਗਵਰਨਮੈਂਟ ਵੀ ਬਹੁਤ ਜ਼ਿਆਦਾ ਉਪਰਾਲੇ ਕਰ ਰਹੀ ਹੈ। I would like to thank Punjab government ਨੂੰ ਤੇ ਸਾਨੂੰ ਸਾਰਿਆਂ ਨੂੰ। ਬਟ ਇਹ ਜੋ ਸਾਰਾ ਕੰਮ ਹੋਇਆ, ਉਹ ਇਸੇ ਕਰਕੇ ਹੋਇਆ ਕਿ ਅਸੀਂ ਪਿਛਲੇ ਸਾਲ ਫ੍ਰੀ ਇੰਨੇ ਲੋਕਾਂ ਨੂੰ ਟ੍ਰੇਨਿੰਗ ਦਿੱਤੀ। So I would like to thank ਮੇਰੀ ਟੀਮ ਜੋ ਬਹੁਤ ਹੀ ਵਧੀਆ ਹੈ, ਜਸਪ੍ਰੀਤ ਸਰ, ਰਜਨੀ ਮੈਮ, ਨੇਹਾ ਮੈਮ ਤੇ ਹੋਰ ਵੀ ਬਹੁਤ ਸਾਰੇ ਜੋ ਸਾਡੇ ਨਾਲ ਹੈ ਇਸ ਮਿਸ਼ਨ ਤੇ ਕਿ ਅਸੀਂ ਪੰਜਾਬ ਵਿੱਚ ਰੁਜ਼ਗਾਰ ਦਵਾਈਏ, ਸਕਿੱਲ ਟ੍ਰੇਨਿੰਗ ਦਈਏ, ਤਾਂ ਕਿ ਆਪਣੇ ਬੱਚੇ ਬਾਹਰ ਜਾ ਕੇ ਐਕਸਪਲੋਇਟ ਨਾ ਹੋਣ, ਰੁਲਣ ਨਾ, ਉਹ ਇੱਥੋਂ ਸਿੱਖ ਕੇ ਵਧੀਆ ਸਕਿੱਲ ਸਿੱਖ ਕੇ ਜਾਣ। ਜੇ ਉਹ ਜਾ ਰਹੇ, ਤੁਹਾਡੇ ਆਪਦੇ ਪੈਸੇ ਜਦੋਂ ਤੁਹਾਡੇ ਖੁਦ ਕੋਲ ਹੁੰਦੇ ਆ, ਫਿਰ ਤੁਸੀਂ ਆਪਦੇ ਲਾਈਫ 'ਚ ਡਿਸੀਜਨਸ ਖੁਦ ਲੈ ਸਕਦੇ ਹੋ। ਸੋ I think ਇਹ ਬਹੁਤ ਵਧੀਆ ਹੈ, ਇਹ ਬਹੁਤ ਵਧੀਆ ਆਪਣੇ ਕੋਲ ਓਪਰਚੁਨਿਟੀ ਹੈ ਫਤਿਹਗੜ੍ਹ ਪੰਜਤੂਰ ਵਿੱਚ ਕਿ ਤੁਸੀਂ ਇਹ ਸਿੱਖੋ ਸਕਿੱਲਸ, ਹੁਣੇ ਤੋਂ ਫਾਈਨੈਂਸ਼ੀਅਲ ਇੰਡੀਪੈਂਡੈਂਟ ਹੋਵੋ, ਵਰਕ ਲਾਈਫ ਬੈਲੈਂਸ ਸਿੱਖੋ, ਅਰਨ ਤੇ ਲਰਨ ਕਰੋ, ਤਾਂ ਕਿ ਇਨ ਫਿਊਚਰ ਜਦੋਂ ਤੁਸੀਂ ਕਿ ਤੁਹਾਨੂੰ ਸਾਰਿਆਂ ਨੂੰ ਜੁਆਇਨ ਕਰਨਾ ਚਾਹੀਦਾ ਜੋ ਤੁਸੀਂ ਕੀਤਾ ਵੀ ਹੈ। ਸੋ ਜੋ ਆਪਣੀ ਸਕਿੱਲਸ ਹੈ, ਉਹ ਆਪਣੇ ਲਈ ਬਹੁਤ ਇੰਪੋਰਟੈਂਟ ਹੈ, ਕਿਉਂਕਿ ਜੇ ਆਪਾਂ ਸਹੀ ਸਕਿੱਲਸ ਸਿੱਖਾਂਗੇ ਤਾਂ ਹੀ ਆਪਾਂ ਨੂੰ ਸਹੀ ਜੌਬਸ ਮਿਲਣਗੀਆਂ। ਤੇ ਇਹਦੇ ਨਾਲ ਕੀ ਹੋਏਗਾ, ਜੋ ਵੂਮਨ ਹੈ, ਜਿਵੇਂ ਕਿ ਤੁਹਾਡੇ ਮਦਰਸ ਹੈ ਜੋ ਘਰੇ ਬੈਠੇ ਹੈ, ਜੋ ਉਹਨਾਂ ਦੇ ਕਦੇ ਡ੍ਰੀਮ ਸੀ ਕਿ ਉਹ ਵੀ ਫਾਈਨੈਂਸ਼ੀਅਲੀ ਇੰਡੀਪੈਂਡੈਂਟ ਹੋਣ, ਆਪਦੇ ਪੈਸੇ ਖੁਦ ਕਮਾਉਣ।
Yeah, my life is so it was always love, always um,
ਜਿਵੇਂ ਕਿ ਕੋਈ ਸਟੂਡੈਂਟਸ, ਇੰਟਰਨੈਸ਼ਨਲ ਸਟੂਡੈਂਟਸ ਵੀ ਹੈ, ਜਦੋਂ ਉਹ ਬਾਹਰ ਜਾਂਦੇ, ਉਹਨਾਂ ਨੂੰ ਜੌਬ ਵੀ ਕਰਦੇ ਆ ਤੇ ਉਹ ਪੜ੍ਹਦੇ ਵੀ ਆ। ਜੇ ਮੈਂ ਹਾਈ ਸਕੂਲ ਵਿੱਚ ਸੀ ਤਾਂ ਉਦੋਂ ਵੀ ਮੈਂ ਪੰਦਰਾਂ ਇਅਰਸ ਓਲਡ ਹਾਂ। ਵੂਮਨ ਲਈ, ਸਪੈਸ਼ਲੀ ਵੂਮਨ ਲਈ, ਕਿਉਂਕਿ ਮੈਂ ਵੀ ਇੱਕ ਵੂਮਨ ਹਾਂ, ਮੈਨੂੰ ਇਹ ਲੱਗਦਾ ਕਿ ਮੈਂ ਜੋ ਚੀਜ਼ਾਂ ਵਧੀਆ ਚੀਜ਼ਾਂ ਕਰ ਰਹੀ ਹਾਂ ਆਪਣੀ ਲਾਈਫ 'ਚ, ਮੈਂ ਘੁੰਮ ਰਹੀ ਹਾਂ, ਮੈਂ ਆਪਦੇ ਪੈਸੇ ਖੁਦ ਕਮਾ ਰਹੀ ਹਾਂ, ਤੁਸੀਂ ਕਿਉਂ ਨਾ ਕਮਾਓ? ਤੁਸੀਂ ਵੀ ਮੇਰੇ ਜਿੰਨੇ ਟੈਲੈਂਟਡ ਹੋ ਤੇ ਆਪਾਂ ਇਕੱਠੇ ਮਿਲ ਕੇ ਹੁਣ ਇਹ ਚੀਜ਼ਾਂ ਸਿੱਖੀਏ ਵਧੀਆ, ਆਪਣੇ ਮਦਰਸ ਨੂੰ ਵੀ ਸਿਖਾਓ, ਆਪ ਵੀ ਸਿੱਖੋ। ਤੇ ਕਰੀਬ ਲੋਕਾਂ ਨੂੰ ਅਸੀਂ ਇਹ ਸਕਿੱਲ ਸਿਖਾਈਆਂ ਜੋ ਕੰਪਿਊਟਰ ਸਕਿੱਲਸ ਅੱਜ ਕੱਲ੍ਹ ਬਹੁਤ ਇੰਪੋਰਟੈਂਟ ਹੈ। ਉਹਨਾਂ ਨੂੰ ਇਹ ਕੰਪਿਊਟਰ ਜੌਬਸ ਦਿਲਾਉਣ ਲਈ ਸਕਿੱਲ ਟ੍ਰੇਨਿੰਗ ਦਵਾਈ, ਜਿਵੇਂ ਕਿ ਐਕਸੈਲ, ਮਾਈਕਰੋਸਾਫਟ ਵਰਡ ਤੇ ਪਾਵਰ ਪੁਆਇੰਟ ਉਹਨਾਂ ਨੂੰ ਸਿਖਾਈ। ਤੇ ਹੁਣ ਵੀ ਸਾਡੀ ਕੋਸ਼ਿਸ਼ ਇਹ ਹੈ ਕਿ ਅਸੀਂ ਜ਼ਿਆਦਾ ਜ਼ਿਆਦਾ ਬੱਚਿਆਂ ਨੂੰ ਟ੍ਰੇਨ ਕਰੀਏ। ਫਤਿਹਗੜ੍ਹ ਪੰਜਤੂਰ ਵਿੱਚ ਇੱਕ ਸਕਿੱਲ ਸੈਂਟਰ ਵੀ ਖੁੱਲ੍ਹ ਚੁੱਕਾ ਹੁਣ, ਜਿੱਥੇ ਅਸੀਂ ਬੀ ਪੀ ਓ ਤੇ ਕਾਲ ਸੈਂਟਰ ਸ਼ੁਰੂ ਕਰਤਾ ਹੈ। ਪੈਂਤੀ ਦੇ ਕਰੀਬ ਬੱਚੇ ਹੁਣ ਕੰਮ ਕਰ ਰਹੇ ਨੇ, ਟ੍ਰੇਨਿੰਗ ਲੈ ਰਹੇ ਨੇ ਤੇ ਇਸ ਮਹੀਨੇ ਦੀ ਅਠਾਈ ਨੂੰ ਉਹਨਾਂ ਨੂੰ ਪੈਸੇ ਮਿਲਣੇ ਵੀ ਸ਼ੁਰੂ ਹੋ ਜਾਣਗੇ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਮੇਰਾ ਨਾਮ ਅਵੰਤਿਕਾ ਪੰਜਤੂਰੀ ਹੈ। ਸੋ ਬੇਸਿਕਲੀ ਮੈਂ ਨਿਊਜ਼ੀਲੈਂਡ ਦੀ ਬਾਈ ਬਰਥ ਸਿਟੀਜ਼ਨ ਹੈ ਤੇ ਹੁਣ ਮੈਂ ਫਤਿਹਗੜ੍ਹ ਪੰਜਤੂਰ, ਜੋ ਕਿ ਪੰਜਾਬ ਮੋਗਾ ਵਿੱਚ ਲੋਕੇਟਡ ਹੈ ਇੱਕ ਪਿੰਡ, ਉੱਥੇ ਮੈਂ ਆਪਣੇ ਪਾਪਾ ਨਾਲ ਇੱਕ ਸਕਿੱਲ ਸੈਂਟਰ ਸ਼ੁਰੂ ਕੀਤਾ ਹੈ, ਜਿੱਥੇ ਅਸੀਂ ਹੁਣ ਪੈਂਤੀ ਦੇ ਕਰੀਬ ਬੱਚਿਆਂ ਨੂੰ ਬੀ ਪੀ ਓ ਦੀ ਟ੍ਰੇਨਿੰਗ ਦੇ ਰਹੇ ਹਾਂ ਤੇ ਕਾਲ ਸੈਂਟਰ ਸ਼ੁਰੂ ਹੋ ਚੁੱਕਾ ਹੈ। ਸਾਡਾ ਵਿਜ਼ਨ ਇਹ ਹੈ ਕਿ ਪੰਜਾਬ ਦੇ ਬੱਚਿਆਂ ਨੂੰ ਰੁਜ਼ਗਾਰ ਮਿਲੇ, ਉਹ ਪੰਜਾਬ ਤੋਂ ਬਾਹਰ ਨਾ ਜਾਣ ਪੈਸੇ ਕਮਾਉਣ ਲਈ, ਉਹਨਾਂ ਨੂੰ ਘਰੇ ਬੈਠੇ ਬੈਠੇ ਘਰੇ ਹੀ ਉਹਨਾਂ ਦੇ ਵਧੀਆ ਪੈਸੇ ਬਣਨ। ਪਿਛਲੇ ਸਾਲ ਅਸੀਂ ਪੰਜ ਸੌ ਦੇ ਕਰੀਬ ਬੱਚਿਆਂ ਨੂੰ, ਲੋਕਾਂ ਨੂੰ ਇਹ ਸਕਿੱਲ ਸਿਖਾਈਆਂ, ਫ੍ਰੀ ਆਫ ਕਾਸਟ ਉਹਨਾਂ ਨੂੰ ਇਹ ਸਕਿੱਲ ਸਿਖਾਈਆਂ, ਜਿਵੇਂ ਕਿ ਮਾਈਕਰੋਸਾਫਟ ਐਕਸੈਲ, ਪਾਵਰ ਪੁਆਇੰਟ ਤੇ ਜੋ ਤੁਹਾਨੂੰ ਕੋਈ ਜੌਬ ਕਰਨ ਲਈ ਕੌਨਫੀਡੈਂਸ ਦਿੰਦੀ ਹੈ ਤੇ ਤੁਹਾਨੂੰ ਉਹ ਜ਼ਰੂਰੀ ਵੀ ਹੈ ਜੌਬ ਕਰਨ ਲਈ। ਜ਼ਰੂਰੀ ਨਹੀਂ ਤੁਸੀਂ ਇੱਕ ਡਿਗਰੀ ਕਰ ਲਈ, ਤੁਹਾਨੂੰ ਉਹ ਤੋਂ ਬਾਅਦ ਸਿੱਧਾ ਜੌਬ ਮਿਲੇਗੀ। ਤੁਹਾਨੂੰ ਇਹ ਸਕਿੱਲਸ ਸਿੱਖਣੀਆਂ ਵੀ ਬਹੁਤ ਜ਼ਰੂਰੀ ਹੈ। ਸੋ ਪਿਛਲੇ ਸਾਲ ਅਸੀਂ ਪੰਜ ਸੌ ਦੇ ਕਰੀਬ ਲੋਕਾਂ ਨੂੰ ਅਸੀਂ ਫ੍ਰੀ ਕਰਾਈਆਂ, ਜਿਨ੍ਹਾਂ ਵਿੱਚੋਂ ਤਿੰਨ ਸੌ ਪੰਜਾਹ ਦੇ ਕਰੀਬ ਔਰਤਾਂ ਸੀਗੀਆਂ।
ਮਦਰਸ ਸੀਗੀਆਂ ਜਾਂ ਕੋਈ ਘਰੇ ਬੈਠੇ ਵਾਈਫਸ ਜਾਂ ਮਦਰ ਸੀ ਬੱਚਿਆਂ ਦੀਆਂ। ਅਸੀਂ ਚਾਹੁੰਦੇ ਹਾਂ ਕਿ ਪੰਜਾਬ ਦੀਆਂ ਔਰਤਾਂ, ਵੂਮਨ ਐਮਪਾਵਰ ਹੋਣ, ਉਹ ਵੀ ਫਾਈਨੈਂਸ਼ੀਅਲ ਇੰਡੀਪੈਂਡੈਂਸ ਗੇਨ ਕਰਨ, ਜਲਦੀ ਹੀ ਉਹ ਆਪਦੇ ਪੈਰਾਂ 'ਤੇ ਖੜਨ ਅਤੇ ਘਰੇ ਬੈਠੇ ਆਪਦੇ ਪੈਸੇ ਕਮਾਉਣ। ਅਤੇ ਉਹਨਾਂ ਵਿੱਚੋਂ ਹੀ ਇਹ ਪੈਂਤੀ ਬੱਚੇ ਨੇ ਜੋ ਟ੍ਰੇਨਿੰਗ ਕਰ ਰਹੇ ਨੇ। ਉਹਨਾਂ ਨੇ ਇਸ ਮਹੀਨੇ ਦੀ ਵੀਹ ਤਰੀਕ ਤੋਂ ਉਹਨਾਂ ਨੂੰ ਹੁਣ ਪੈਸੇ ਵੀ ਮਿਲਣੇ ਸ਼ੁਰੂ ਹੋ ਜਾਣਗੇ।
ਅਵੰਤਿਕਾ, ਕਿਵੇਂ ਸੋਚਿਆ ਕਿ ਪੰਜਾਬ ਦੇ ਵਿੱਚ ਆ ਕੇ, ਆਪਣੇ ਪਿੰਡ ਦੇ ਵਿੱਚ ਆ ਕੇ ਵੂਮਨ ਐਮਪਾਵਰਮੈਂਟ ਨੂੰ ਅੱਗੇ ਵਧਾਉਣਾ?
ਜੋ ਸੋ ਮੇਰੇ ਪਾਪਾ ਸੀਗੇ ਜੋ ਉੱਨੀ ਸੌ ਨੜਿੰਨਵੇਂ ਵਿੱਚ ਉਹ ਨਿਊਜ਼ੀਲੈਂਡ ਗਏ ਸੀ, ਉਹ ਐਜ਼ ਅ ਪਰਮਨੈਂਟ ਰੈਜ਼ੀਡੈਂਟ ਗਏ ਸੀ। ਉਹਨਾਂ ਨੇ ਉੱਥੇ ਆਪਦੀ ਟੀਚਰ ਟ੍ਰੇਨਿੰਗ ਕੀਤੀ, ਉਹ ਉੱਥੇ ਟੀਚਰ ਸੀਗੇ। ਬਟ ਉਦੋਂ ਵੀ ਉਹਨਾਂ ਦੀ ਲਾਈਫ ਵਿੱਚ ਇੱਕ ਡਿਸੀਜਨ ਸੀਗਾ ਕਿ ਉਹ ਪੰਜ ਉੱਥੇ ਬਾਹਰਲੇ ਬੱਚਿਆਂ ਨੂੰ ਹੀ ਟੀਚਿੰਗ ਕਰਾਉਣ ਜਾਂ ਉਹ ਆਪਦੇ ਪਿੰਡ ਨੂੰ ਚੁਣਨ। ਜਿਵੇਂ ਕਿ ਮੇਰੇ ਵੱਡੇ ਪਾਪਾ ਵੀ ਟੀਚਰ ਹੈ, ਮੇਰੇ ਗ੍ਰੈਂਡ ਗ੍ਰੇਟ ਗ੍ਰੈਂਡਫਾਦਰ ਵੀ ਟੀਚਰ ਹੈ, ਉਹ ਸਾਰੇ ਇਸ ਧਰਤੀ 'ਤੇ ਪੜ੍ਹਾਇਆ। ਅਤੇ ਮੇਰੇ ਪਾਪਾ ਨੇ ਵੀ ਉਹੀ ਡਿਸੀਜਨ ਉਦੋਂ ਲਿੱਤਾ। ਉਹਨਾਂ ਨੇ ਉਹ ਵਧੀਆ ਉਦੋਂ ਆਰਾਮਦਾਇਕ ਲਾਈਫ, ਵਧੀਆ ਨਹੀਂ, ਵਧੀਆ ਇਹੀ ਹੈ, ਆਰਾਮਦਾਇਕ ਲਾਈਫ ਛੱਡ ਕੇ ਉਹ ਪੰਜਾਬ ਵਿੱਚ ਆਏ। ਉਹਨਾਂ ਨੇ ਇੱਥੇ ਕੁਛ ਚੇਂਜ ਕਰਨ ਦੀ ਕੋਸ਼ਿਸ਼ ਕੀਤੀ। ਐਵੇਂ ਹੀ ਦੋ ਸਾਲ ਪਹਿਲਾਂ ਜਦੋਂ ਮੈਂ ਆਪਦੀ ਗ੍ਰੈਜੂਏਸ਼ਨ ਕੀਤੀ ਯੂਨੀਵਰਸਿਟੀ ਆਫ ਓਟਾਗੋ, ਜੋ ਡਨੀਡਨ ਵਿੱਚ ਹੈ, ਨਿਊਰੋ ਸਾਇੰਸ ਤੇ ਸਾਈਕੋਲੋਜੀ ਅਤੇ ਐਜੂਕੇਸ਼ਨ ਵਿੱਚ ਮੈਂ ਆਪਦੀ ਡਿਗਰੀ ਕੀਤੀ ਹੈ। ਮੈਂ ਵੀ ਮੇਰੇ ਵਿੱਚ ਵੀ ਇੱਕ ਮੋੜ ਆਇਆ ਕਿਉਂਕਿ ਮੈਂ ਬਾਈ ਕਲਚਰਲ ਕਿਡ ਹਾਂ, ਨਿਊਜ਼ੀਲੈਂਡ ਵੀ ਇੱਥੇ ਵੀ, ਦੋਨਾਂ ਨਾਲ ਪਿਆਰ ਹੈ। ਮੈਨੂੰ ਐ ਸੀ ਕਿ ਮੈਂ ਨਿਊਰੋ ਸਾਇੰਸ ਦੀ ਡਿਗਰੀ ਕਰਕੇ ਇੱਕ ਰਿਸਰਚ ਸਾਇੰਟਿਸਟ ਬਣਾ, ਮੇਰਾ ਸੁਪਰਵਾਈਜ਼ਰ ਵੀ ਸੀ, ਪੀ ਐਚ ਡੀ ਵੀ ਸੀ, ਜਾਂ ਮੈਂ ਪਾਪਾ ਵਾਂਗੂ ਹੀ ਇਹ ਡਿਸੀਜਨ ਲਵਾਂ ਜੋ ਉਹਨਾਂ ਨੇ ਲਿੱਤਾ। ਕਿਉਂਕਿ ਮੇਰੇ ਪੇਰੈਂਟਸ ਨੇ ਮੈਨੂੰ ਬਹੁਤ ਕਨੈਕਟਡ ਰੱਖਿਆ ਆਪਦੀ ਰੂਟਸ ਨਾਲ। ਮੈਂ ਬਹੁਤ ਵਧੀਆ ਪੰਜਾਬੀ ਵੀ ਬੋਲਦੀ ਹਾਂ, ਮੈਨੂੰ ਪੰਜਾਬ ਨਾਲ ਬਹੁਤ ਪਿਆਰ ਵੀ ਹੈ। ਮੇਰਾ ਦਿਲ ਇਹ ਕਹਿੰਦਾ ਸੀ ਕਿ ਮੈਂ ਜੋ ਹੈ ਮੈਂ ਉੱਥੇ ਜਾਵਾਂ, ਉੱਥੋਂ ਦੇ ਬੱਚਿਆਂ ਦੀ ਹੈਲਪ ਕਰਾਂ। ਅਤੇ ਮੈਂ ਉਦੋਂ ਇਹ ਡਿਸੀਜਨ ਲਿੱਤਾ ਕਿ ਮੈਂ ਇੱਥੇ ਆਵਾਂ ਅਤੇ ਇੱਥੇ ਆ ਕੇ ਮੈਂ ਦੇਖਿਆ ਕਿ ਕਿੰਨੀ ਲੋੜ ਹੈ ਸਾਰਿਆਂ ਨੂੰ ਸਹੀ ਰਸਤੇ ਦਿਖਾਉਣ ਦੀ ਜਾਂ ਇਹ ਦੱਸਣ ਦੀ ਕਿ ਸ਼ਾਇਦ ਅਗਰ ਉਹ ਇਹ ਰਸਤਾ ਲੈ ਲੈਣ, ਉਹਨਾਂ ਨੂੰ ਪਿੰਡ ਛੱਡ ਕੇ, ਮਾਂ ਬਾਪ ਛੱਡ ਕੇ ਬਾਹਰ ਜਾਣ ਦੀ ਲੋੜ ਨਹੀਂ ਹੈ, ਉੱਥੇ ਉਹਨਾਂ ਨੂੰ ਰੁਲਣ ਦੀ ਰੋਲ ਲੋੜ ਨਹੀਂ ਹੈ, ਦੋ ਦੋ ਸ਼ਿਫਟਾਂ ਕਰਕੇ ਪੜ੍ਹਿਆ ਵੀ ਨਹੀਂ ਜਾਂਦਾ ਬੱਚਿਆਂ ਕੋਲ, ਇੰਟਰਨੈਸ਼ਨਲ ਜਿਹੜੇ ਸਟੂਡੈਂਟਸ ਹੁੰਦੇ ਉਹਨਾਂ ਨੂੰ ਡਿਪਰੈਸ਼ਨ ਵੀ ਹੋ ਰਿਹਾ। ਇਹ ਸਾਰੀ ਔਖੀ ਲਾਈਫ ਜੀਣ ਦੀ ਲੋੜ ਨਹੀਂ ਹੈ ਜੇ ਉਹ ਇੱਥੇ ਹੀ ਸਹੀ ਸਕਿੱਲ ਸਿੱਖਣ। ਅਤੇ ਮੈਨੂੰ ਬਹੁਤ ਵਧੀਆ ਹੋਰ ਲੋਕ ਮਿਲੇ ਪੰਜਾਬ ਵਿੱਚ ਜੋ ਇਹ ਚੀਜ਼ਾਂ ਕਰ ਰਹੇ ਨੇ, ਜੋ ਸਾਡੀ ਕੰਪਨੀਜ਼ ਇੱਥੇ ਆਈਆਂ ਸਕਿੱਲ ਸੈਂਟਰ 'ਤੇ ਕੰਮ ਕਰ ਰਹੀਆਂ ਉਹਨਾਂ ਨੇ, ਉਹ ਇਹ ਕੰਪਨੀਜ਼ ਕਰਕੇ ਹੀ ਹੈ ਜੋ ਇਹ ਕੰਮ ਸ਼ੁਰੂ ਹੋ ਚੁੱਕਾ ਅਤੇ ਹੁਣ ਬੱਚਿਆਂ ਨੂੰ ਪੈਸੇ ਵੀ ਮਿਲ ਰਹੇ ਨੇ।
ਅਵੰਤਿਕਾ, ਅ, ਮੁਸ਼ਕਿਲ ਨਹੀਂ ਹੋਈ ਜਦੋਂ ਦੋ ਸਾਲ ਪਹਿਲਾਂ ਤੁਸੀਂ ਪੰਜਾਬ 'ਚ ਆਪਣੇ ਪਿੰਡ ਵਾਪਸ ਆਏ ਹੋ ਤੇ ਕਿਵੇਂ ਲੋਕ ਜਿਹੜੇ ਆ ਲੇਡੀਜ਼ਾਂ ਨੂੰ ਘਰੋਂ ਕੱਢਿਆ, ਲੜਕਿਆਂ ਨੂੰ ਘਰੋਂ ਕੱਢਿਆ?
I think ਉਹਨਾਂ ਨੂੰ ਮੈਂ ਫਿਰ ਆਪਦੀਆਂ ਫੋਟੋਜ਼ ਦਿਖਾਈਆਂ ਕਿ ਦੇਖੋ, ਜੇ ਮੈਂ ਘਰੇ ਬਹਿ ਕੇ, ਮੈਂ ਪਿਛਲੇ ਸਾਲ ਜਦੋਂ ਇੱਥੇ ਸੀਗੀ, ਮੇਰੀ ਔਨਲਾਈਨ ਜੋਬ ਸੀਗੀ ਆਸਟ੍ਰੇਲੀਆ, ਮੈਂ ਘਰੇ ਬੈਠੇ ਔਰ ਆਸਟ੍ਰੇਲੀਅਨ ਡਾਲਰ ਕਮਾ ਰਹੀ ਸੀ ਤਿੰਨ ਲੱਖ ਦੇ ਕਰੀਬਨ, ਦੋ ਤਿੰਨ ਲੱਖ ਦੇ ਕਰੀਬ। ਐਂਡ I think ਮੈਂ ਇੱਥੇ ਬੈਠੇ ਹੀ ਪੂਰਾ ਯੂਰਪ ਘੁੰਮ ਲਿਆ, ਇੱਥੇ ਬੈਠੇ ਹੀ ਮੈਂ ਜਿੰਨੀ ਮਰਜ਼ੀ ਕੰਟਰੀਜ਼ ਘੁੰਮ ਸਕਦੀ ਹਾਂ। ਮੈਂ ਉਹਨਾਂ ਨੂੰ ਦੱਸਿਆ ਕਿ ਦੇਖੋ, ਜੇ ਮੈਂ ਇਹ ਕਰ ਸਕਦੀ ਹਾਂ, ਤੁਸੀਂ ਵੀ ਕਰ ਸਕਦੇ ਹੋ, ਮੇਰੇ ਅਤੇ ਤੁਹਾਡੇ 'ਚ ਕੋਈ ਫਰਕ ਨਹੀਂ ਹੈ। ਅਤੇ ਮੈਨੂੰ ਐਂ ਲੱਗਦਾ ਕਿ ਮੈਂ ਔਰਤਾਂ ਨੂੰ ਐਮਪਾਵਰ ਕਰਨ ਦੀ ਕੋਸ਼ਿਸ਼ ਕੀਤੀ ਕਿ ਅੱਜ ਕੱਲ੍ਹ ਕੁੜੀਆਂ ਵੀ ਬਾਹਰ ਇਸ ਲਈ ਜਾ ਰਹੀਆਂ ਕਿਉਂਕਿ ਉਹਨਾਂ ਨੂੰ ਫਾਈਨੈਂਸ਼ੀਅਲ ਇੰਡੀਪੈਂਡੈਂਸ ਚਾਹੀਦੀ ਹੈ, ਉਹਨਾਂ ਨੂੰ ਇੰਡੀਪੈਂਡੈਂਸ ਚਾਹੀਦੀ ਹੈ। ਬਟ ਜੇ ਆਪਾਂ ਇੱਥੇ ਹੀ ਉਹ ਸਕਿੱਲਸ ਰੱਖੀਏ, ਅਸੀਂ ਘਰੇ ਬੈਠੇ ਹੀ ਕੰਮ ਕਰੀਏ, ਕੋਈ ਆਪਦੇ ਘਰ ਦਾ ਕੰਫਰਟ ਛੱਡ ਕੇ ਨਹੀਂ ਜਾਣਾ ਚਾਹੁੰਦਾ। ਇੰਡੀਆ ਵਰਗੀ ਕੋਈ ਵਧੀਆ ਕੰਟਰੀ ਨਹੀਂ ਹੈਗੀ, ਆਪਣੀ ਜੀ ਡੀ ਪੀ ਬਹੁਤ ਵਧੀਆ। ਜੇ ਤੁਸੀਂ ਨਿਊਜ਼ੀਲੈਂਡ ਜਾਂਦੇ ਹੋ, ਤੁਹਾਨੂੰ ਰੈਂਟ ਵੀ ਪੇ ਕਰਨਾ ਪੈਂਦਾ, ਤੁਹਾਨੂੰ ਪੈਸੇ ਵੀ ਦੇਣੇ ਪੈਂਦੇ ਆ ਤੁਹਾਡੀ ਕਾਰ ਦੇ, ਤੁਹਾਡੇ ਇੰਨੇ ਖਰਚੇ ਹੁੰਦੇ ਆ ਕਿ ਤੁਹਾਡੇ ਕੋਲ ਪੈਸੇ ਬਚਦੇ ਹੀ ਨਹੀਂ ਆ। ਸ਼ਾਇਦ ਤੁਹਾਡੇ ਕੋਲ ਫਰੀਡਮ ਹੁੰਦੀ ਹੈ, ਪਰ ਤੁਹਾਡੇ ਕੋਲ ਆਪਦੀ ਫਰੀਡਮ ਨਹੀਂ ਰਹਿ ਜਾਂਦੀ। ਅਤੇ ਜੇ ਤੁਸੀਂ ਪੰਜਾਬ 'ਚੋਂ, ਤੁਸੀਂ ਪੰਜਾਬ 'ਚ ਆਪਦੇ ਘਰੇ ਬੈਠੇ ਇਹੀ ਜੋਬ ਕਰ ਰਹੇ ਹੋ, ਵਧੀਆ ਘਰੇ ਬੈਠੇ ਹੀ ਕੰਮ ਕਰੀਏ, ਕੋਈ ਆਪਦੇ ਘਰ ਦਾ ਕੰਫਰਟ ਛੱਡ ਕੇ ਨਹੀਂ ਜਾਣਾ ਚਾਹੁੰਦਾ। ਇੰਡੀਆ ਵਰਗੀ ਕੋਈ ਵਧੀਆ ਕੰਟਰੀ ਨਹੀਂ ਹੈਗੀ, ਆਪਣੀ ਜੀ ਡੀ ਪੀ ਬਹੁਤ ਵਧੀਆ। ਜੇ ਤੁਸੀਂ ਨਿਊਜ਼ੀਲੈਂਡ ਜਾਂਦੇ ਹੋ, ਤੁਹਾਨੂੰ ਰੈਂਟ ਵੀ ਪੇ ਕਰਨਾ ਪੈਂਦਾ, ਤੁਹਾਨੂੰ ਪੈਸੇ ਵੀ ਦੇਣੇ ਪੈਂਦੇ ਆ ਤੁਹਾਡੀ ਕਾਰ ਦੇ, ਤੁਹਾਡੇ ਇੰਨੇ ਖਰਚੇ ਹੁੰਦੇ ਆ ਕਿ ਤੁਹਾਡੇ ਕੋਲ ਪੈਸੇ ਬਚਦੇ ਹੀ ਨਹੀਂ ਆ। ਸ਼ਾਇਦ ਤੁਹਾਡੇ ਕੋਲ ਫਰੀਡਮ ਹੁੰਦੀ ਹੈ, ਪਰ ਤੁਹਾਡੇ ਕੋਲ ਆਪਦੀ ਫਰੀਡਮ ਨਹੀਂ ਰਹਿ ਜਾਂਦੀ। ਅਤੇ ਜੇ ਤੁਸੀਂ ਪੰਜਾਬ 'ਚੋਂ, ਤੁਸੀਂ ਪੰਜਾਬ 'ਚ ਆਪਦੇ ਘਰੇ ਬੈਠੇ ਇਹੀ ਜੋਬ ਕਰ ਰਹੇ ਹੋ, ਵਧੀਆ ਜੋਬ ਕਰ ਰਹੇ ਹੋ, ਔਨਲਾਈਨ ਜੋਬ ਕਰ ਰਹੇ ਹੋ, ਤੁਸੀਂ ਕੁਛ ਵੀ ਕਰ ਸਕਦੇ ਹੋ। ਤੁਹਾਡੀ ਜੋ ਇੱਕ ਪੋਟੈਂਸ਼ੀਅਲ ਪੈਰਾਡਾਈਜ਼ ਮੈਨੂੰ ਲੱਗਦਾ ਪੰਜਾਬ, ਕਿਉਂਕਿ ਮੈਨੂੰ ਐਂ ਲੱਗਦਾ ਆਪਣੇ ਪੰਜਾਬੀ ਬਾਹਰ ਰਹਿ ਰਹੇ ਆ, ਵਧੀਆ ਗੱਲ ਹੈ ਰਹਿ ਰਹੇ ਆ, ਚੀਜ਼ਾਂ ਜਲਦੀ ਜਲਦੀ ਸਿੱਖਣ ਜਿਵੇਂ ਮੈਂ ਸਿੱਖੀਆਂ, ਇੱਥੇ ਆਉਣ, ਇੱਥੇ ਇਨਵੈਸਟ ਕਰਨ, ਇੱਥੋਂ ਦੇ ਲੋਕਾਂ ਨੂੰ ਰੁਜ਼ਗਾਰ ਪ੍ਰੋਵਾਈਡ ਕਰਨ। ਜਿਵੇਂ ਕਿ ਇਹ ਕਾਲ ਸੈਂਟਰ ਬਹੁਤ ਵਧੀਆ ਆਈਡੀਆ। ਬਾਹਰਲੀਆਂ ਕੰਪਨੀ ਕੰਪਨੀਜ਼ ਨੂੰ ਵੀ ਮੈਂ ਇਹੀ ਬੋਲੂੰ, ਆਊਟਸੋਰਸਿੰਗ ਇੱਥੋਂ ਕਰੋ, ਬੀ ਪੀ ਓ ਇੱਥੇ ਖੋਲ੍ਹੋ, ਇੱਥੋਂ ਦੇ ਲੋਕਾਂ ਨੂੰ ਰੁਜ਼ਗਾਰ ਦਿਓ ਤਾਂ ਕਿ ਆਪਣੇ ਪੰਜਾਬੀ ਬਾਹਰ ਜਾ ਕੇ ਰੁਲਣ ਨਾ। ਅਸੀਂ ਬਹੁਤ ਮਿਹਨਤੀ ਹਾਂ, ਅਸੀਂ ਬਹੁਤ ਵਧੀਆ ਅਤੇ ਆਪਾਂ ਵਧੀਆ ਰਾਵਾਂ 'ਤੇ ਚੱਲੀਏ।
ਮੰਨ ਜਾਂਦੇ ਸੀ ਲੋਕ? ਲੇਡੀਜ਼ ਆਮ ਤੌਰ ਤੇ ਪਿੰਡਾਂ ਦੀਆਂ ਜਿਹੜੀਆਂ ਘਰਾਂ ਦੇ ਵਿੱਚ ਹੁੰਦੀਆਂ, ਛੇਤੀ ਮੰਨਦੇ ਨਹੀਂ ਕਿ ਅਸੀਂ ਨਹੀਂ, ਅਸੀਂ ਘਰੇ ਹੀ ਰਹਿਣਾ ਹੈ।
ਅਸੀਂ ਉਹਨਾਂ ਨੂੰ ਘਰੇ ਪੜ੍ਹਾਇਆ, ਅਸੀਂ ਉਹਨਾਂ ਦੇ ਨੌਕ ਕੀਤੇ ਡੋਰ। ਸਾਡੀ ਟੀਮ ਬਹੁਤ ਵਧੀਆ, ਜਿਵੇਂ ਜਸਪ੍ਰੀਤ ਸਰ, ਰਜਨੀ ਮੈਮ, ਹੋਰ ਵੀ ਪੈਰੀ ਵੀ, ਅਤੇ ਬਹੁਤ ਸਾਰੇ ਵਧੀਆ ਜੋ ਟੀਚਰਸ ਹੈ, ਜੋ ਮੈਮ ਹੈ ਉਹਨਾਂ ਨੂੰ ਸਿਖਾਉਣ ਵਾਲੇ, ਉਹਨਾਂ ਨੇ ਉਹਨਾਂ ਦੇ ਘਰ ਘਰ ਜਾ ਕੇ ਨੌਕ ਕਰ ਕਰਕੇ ਅਸੀਂ ਇਕੱਠੇ ਉਹਨਾਂ ਨੂੰ ਬੋਲਿਆ ਕਿ ਆਓ ਅਸੀਂ ਸਿੱਖੀਏ, ਆਓ ਅਸੀਂ ਪੜ੍ਹੀਏ। ਪਰ ਜ਼ਰੂਰੀ ਨਹੀਂ ਪੜ੍ਹਾਈ ਕਰਕੇ ਹੀ, ਡਿਗਰੀਆਂ ਕਰਕੇ ਹੀ ਤੁਹਾਨੂੰ ਇਹ ਜੋਬਸ ਮਿਲਣ। ਜੇ ਤੁਹਾਡੇ ਕੋਲ ਸਹੀ ਸਕਿੱਲਸ ਹੈ ਤਾਂ ਉਹ ਬਹੁਤ ਛੋਟੇ ਜਿਹੇ ਕੋਰਸ ਹੁੰਦੇ ਆ, ਮਹੀਨੇ ਦੇ ਅੰਦਰ ਅੰਦਰ, ਕੋਈ ਲੋਕ ਦਸ ਦਿਨਾਂ 'ਚ ਕਰ ਲੈਂਦੇ, ਕਈ ਵੀਹ 'ਚ ਕਰ ਲੈਂਦੇ, ਉਹ ਤੁਹਾਡੀ ਸਪੀਡ ਹੈ। ਜਿਵੇਂ ਕਾਲ ਸੈਂਟਰ ਦੀ ਜੋਬ ਹੈ, ਇਹਨੂੰ ਵੀ ਟ੍ਰੇਨਿੰਗ ਲੱਗ ਰਹੀ ਹੈ ਪਹਿਲਾਂ, ਉਹ ਟ੍ਰੇਨਿੰਗ ਦਸ ਦਿਨਾਂ 'ਚ ਵੀ ਹੋ ਸਕਦੀ ਹੈ, ਵੀਹ ਦਿਨਾਂ 'ਚ ਵੀ ਹੋ ਸਕਦੀ ਹੈ ਅਤੇ ਮਹੀਨੇ 'ਚ ਵੀ ਹੋ ਸਕਦੀ ਹੈ। ਜਿੰਨੀ ਜਲਦੀ ਤੁਸੀਂ ਉਹ ਕਰੋਗੇ, ਉਨੀ ਜਲਦੀ ਤੁਸੀਂ ਉਹ ਸਟੈਪ, ਉਹ ਪੌੜੀ 'ਤੇ ਚੜ੍ਹ ਜਾਓਗੇ ਜਿੱਥੇ ਤੁਹਾਡੀ ਨੈਕਸਟ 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 ਪੈਸੇ ਤੁਹਾਡੇ ਜੁੜੀ ਜਾਣਗੇ, ਪੈਸੇ ਬਣੀ ਜਾਣਗੇ ਅਤੇ ਤੁਹਾਡੇ ਹੱਥ 'ਚ ਜਦੋਂ ਪੈਸੇ ਹੋਣਗੇ, ਤੁਸੀਂ ਕੁਛ ਵੀ ਕਰ ਸਕਦੇ ਹੋ। ਤੁਸੀਂ ਫਿਰ ਕਾਰ ਚੱਕ ਕੇ ਕਿਤੇ ਵੀ ਜਾ ਸਕਦੇ ਹੋ, ਤੁਹਾਡੀ ਇੰਡੀਪੈਂਡੈਂਸ ਹੋਏਗੀ। ਮੈਨੂੰ ਇਹ ਲੱਗਦਾ ਇਹ ਬਹੁਤ ਵਧੀਆ ਗੱਲ ਹੈ ਕਿ ਪੰਜਾਬ ਗਵਰਨਮੈਂਟ ਕਰਕੇ ਉਹਨਾਂ ਨੇ ਸਾਨੂੰ ਰੈਕਗਨਾਈਜ਼ ਕੀਤਾ ਕਿ ਅਸੀਂ ਇਹ ਕੰਮ ਕਰ ਰਹੇ ਹਾਂ। ਜੋ ਵੀ ਕੋਈ ਮੈਨੂੰ ਸੁਣ ਰਿਹਾ, ਮੈਂ ਇਹੀ ਬੋਲੂੰ ਕਿ ਅਸੀਂ ਇਹ ਫਤਿਹਗੜ੍ਹ ਪੰਜਤੂਰ ਵਿੱਚ ਕਰ ਰਹੇ ਹਾਂ ਅਤੇ ਤੁਸੀਂ ਸਾਡੇ ਕੋਲ ਆਓ। ਆਸੇ ਪਾਸੇ ਦੇ ਪਿੰਡਾਂ ਲਈ ਅਸੀਂ ਫ੍ਰੀ ਟਰਾਂਸਪੋਰਟ ਵੀ ਕਰ ਰਹੇ ਹਾਂ, ਕਿਉਂਕਿ ਸਾਡਾ ਇਹ ਗੋਲ ਹੈ ਕਿ ਅਸੀਂ ਕਮਿਊਨਿਟੀ ਦੀ ਹੈਲਪ ਕਰੀਏ, ਕਮਿਊਨਿਟੀ ਦਾ ਬੈਨੀਫਿਟ ਕਰੀਏ।